ਬੀਜੇਪੀ ਦੀ ਮੋਦੀ ਸਰਕਾਰ ਦੇ ਪਿਛਲੇ ਦਸ ਸਾਲਾਂ ਦੇ ਦੌਰਾਨ ਸਿਰਫ ਕਿਸਾਨ ਹੀ ਹਨ ਜੋ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਸਮੇਂ-ਸਮੇਂ ਤੇ ਉਤਰਦੇ ਰਹੇ ਆ। ਦੋ ਹਜ਼ਾਰ ਸਤਾਰਾਂ ਵਿੱਚ ਤਾਮਿਲਨਾਡੂ ਦੇ ਕਿਸਾਨਾਂ ਨੇ ਲਗਾਤਾਰ ਸਰਕਾਰ ਦੇ ਖਿਲਾਫ ਦਿੱਲੀ ਵਿਖੇ ਅੰਦੋਲਨ ਕੀਤਾ ਸੀ। ਉਹਨਾਂ ਨੇ ਸੜਕ ਤੇ ਅਨਾਜ ਰੱਖ ਦਿੱਤਾ ਸੀ ਤੇ ਉੱਥੇ ਸੜਕ ਦੇ ਉੱਤੇ ਬੈਠ ਕੇ ਹੀ ਭੋਜਨ ਕੀਤਾ ਸੀ। ਨੰਗੇ ਹੋ ਕੇ ਉਹਨਾਂ ਨੇ ਦਿੱਲੀ ਦੀਆਂ ਸੜਕਾਂ ਤੇ ਇੱਕ ਸੌ ਸੱਤ ਦਿਨ ਤੱਕ ਆਪਣਾ ਵਿਰੋਧ ਕੀਤਾ ਸੀ। ਇਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਵਿੱਚ ਮਹਾਰਾਸ਼ਟਰ ਦੇ ਕਿਸਾਨਾਂ ਨੇ ਲੌਂਗ ਮਾਰਚ ਕੀਤਾ ਸੀ, ਉਹ ਵੀ ਮੁੰਬਈ ਤੱਕ ਚੱਲ ਕੇ। ਇਸ ਤੋਂ ਇਲਾਵਾ ਦੋ ਹਜ਼ਾਰ ਅਠਾਰਾਂ ਵਿੱਚ ਹੀ ਦੇਸ਼ ਭਰ ਦੇ ਕਿਸਾਨ ਦਿੱਲੀ ਵਿਖੇ ਇਕੱਠੇ ਹੋਏ ਸੀ। ਦੋ ਹਜ਼ਾਰ ਵੀਹ ਇੱਕੀ ਵਿੱਚ ਪੂਰੇ ਦੇਸ਼ ਦੇ ਕਿਸਾਨ ਦਿੱਲੀ ਦੀਆਂ ਹੱਦਾਂ ਤੇ ਇੱਕ ਸਾਲ ਤੱਕ ਬੈਠੇ ਰਹੇ ਸੀ। ਮਾਰਚ ਦੋ ਹਜ਼ਾਰ ਤੇਰਾਂ ਵਿੱਚ ਕਿਸਾਨਾਂ ਨੇ ਇੱਕ ਵਾਰ ਫਿਰ ਤੋਂ ਸਰਕਾਰ ਦੇ ਵਿਰੋਧ ਵਿੱਚ ਲੌਂਗ ਮਾਰਚ ਕੀਤਾ ਸੀ, ਪਰ ਵਿੱਚੋਂ ਹੀ ਉਹ ਵਾਪਸ ਮੁੜ ਆਏ ਸੀ। ਇਹਨਾਂ ਸਾਰੇ ਅੰਦੋਲਨਾਂ ਵਿੱਚ ਕਿਸਾਨਾਂ ਦੀਆਂ ਜੋ ਮੰਗਾਂ ਸੀ, ਉਹ ਸਾਰੀਆਂ ਮਿਲਦੀਆਂ ਜੁਲਦੀਆਂ ਹੀ ਸੀ, ਪਰ ਇਹਨਾਂ ਸਾਰੇ ਅੰਦੋਲਨਾਂ ਦੇ ਦੌਰਾਨ ਸਰਕਾਰ ਵੱਲੋਂ ਕੋਈ ਵੀ ਠੋਸ ਹੱਲ ਨਹੀਂ ਕੱਢਿਆ ਗਿਆ।